ਨਮਸਕਾਰ ਜੀ, ਪਾਰਲੀਮੈਂਟ ਹਲਕਾ, ਲੋਕ ਸਭਾ ਹਲਕਾ ਅੰਮ੍ਰਿਤਸਰ ਦੇ ਵਾਸੀਓ, ਮੈਂ ਅੱਜ ਬਹੁਤ ਜ਼ਰੂਰੀ ਗੱਲ ਕਰਨ ਵਾਸਤੇ ਤੁਹਾਡੇ ਨਾਲ ਲਾਈਵ ਹੋ ਰਿਹਾ ਕਿ ਕਿੱਡੀ ਘਟੀਆ ਪੋਲਿਟਿਕਸ ਜਿਹੜੀ ਹੋ ਰਹੀ ਆ। ਤੁਸੀਂ ਇਹ ਦੇਖੋ, ਇਹ ਬੋਰਡ ਪੋਲਿਟਿਕਸ ਜਿਹੜੀ ਆ, ਜਿਹੜੇ ਹੋਰਡਿੰਗ ਲੱਗਦੇ ਆ, ਐਡਵਰਟਾਈਜ਼ਮੈਂਟ, ਕਿਸੇ ਨੇ ਕੀਤਾ ਕਰਾਇਆ ਤਾਂ ਕੁਝ ਹੈ ਨਹੀਂ, ਸਿਰਫ ਲੋਕਾਂ ਦੇ ਦਿਮਾਗ ਦੇ ਵਿੱਚ ਆਪਣੀ ਐਡਵਰਟਾਈਜ਼ਮੈਂਟ ਭਰ ਕੇ ਐਡਵਰਟਾਈਜ਼ਮੈਂਟ ਭਰ ਕੇ ਤੇ ਇਹ ਕਹਿਣਾ ਚਾਹੁੰਦੇ ਆ ਵੀ ਸਾਨੂੰ ਵੋਟ ਪਾਓ ਸਾਰੇ। ਚਲੋ, ਜਦੋਂ ਕੋਈ ਕੰਪੀਟੀਸ਼ਨ ਹੁੰਦਾ, ਅਸੀਂ ਵੀ ਕੋਸ਼ਿਸ਼ ਕਰਦੇ ਆਂ, ਅਸੀਂ ਵੀ ਬੋਰਡ ਲਵਾਉਂਦੇ ਆ, ਪਰ ਇੱਕ ਇਹ ਘਟੀਆ ਪੋਲਿਟਿਕਸ ਜਿਹੜੀ ਆ ਨਾ, ਇਹ ਕਿ ਸਾਡੇ ਬੋਰਡ ਰੋਜ਼ ਪਾੜੇ ਜਾਂਦੇ ਆ, ਰੋਜ਼ ਬਲੇਡ ਮਾਰੇ ਜਾਂਦੇ ਆ, ਜਿਨ੍ਹਾਂ ਦੇ ਉੱਤੇ ਸਾਡੀਆਂ ਪਰਮਿਸ਼ਨਾਂ ਲੱਗੀਆਂ ਪਹਿਲਾਂ ਕਿਸੇ ਤਰੀਕੇ ਨਾਲ ਪਹਿਲਾਂ ਪਰਮਿਸ਼ਨਾਂ ਲਾਉਂਦੇ ਆ, ਉਸ ਤੋਂ ਬਾਅਦ ਬੋਰਡ ਜਿਹੜੇ ਆ ਉਹ ਸਾਡੇ ਲਾਹੇ ਜਾਂਦੇ ਜਾਂ ਪਾੜੇ ਜਾਂਦੇ ਆ ਥਾਂ ਥਾਂ ਤੋਂ। ਸਾਡਾ ਬੋਰਡ, ਇਸ ਪਾਰਲੀਮੈਂਟ ਦੇ ਇਲਾਕੇ ਦੇ ਲੋਕਾਂ ਨੂੰ ਮੈਂ ਕਹਿਣਾ ਚਾਹਾਂਗਾ, ਸਾਡੇ ਬੋਰਡ ਇਸੇ ਕਰਕੇ ਨਹੀਂ ਦਿਸਦੇ ਸਾਨੂੰ। ਸਾਡੇ ਵਰਕਰਾਂ ਦੇ ਬੋਰਡ ਲਾਓ ਜੀ, ਹੋਰਡਿੰਗ ਲਾਓ, ਆਹ ਤੁਹਾਡੇ ਆਪਣੇ ਹੋਰਡਿੰਗ ਨਹੀਂ ਦਿਸਦੇ। ਮੈਂ ਤੇ ਲੋਕਾਂ ਨੂੰ ਇਹੀ ਆਨਾ ਕਿ ਮੇਰੇ ਬੋਰਡ ਜਿਹੜੇ ਆ ਨਾ, ਸਮਝ ਲਓ ਲੋਕਾਂ ਦੇ ਦਿਲਾਂ ਦੇ ਉੱਤੇ ਲੱਗੇ ਆ। ਮੇਰੇ ਕੰਮ ਦੀ ਛਾਪ ਜਿਹੜੀ ਆ ਨਾ, ਇਸ ਗੁਰੂ ਨਗਰੀ ਦੇ ਸੇਵਾਦਾਰ ਦੇ ਕੰਮ ਦੀ ਛਾਪ ਲੋਕਾਂ ਦੇ ਦਿਲਾਂ 'ਚ ਆ। ਮੇਰਾ ਨਹੀਂ ਖਿਆਲ ਕਿ ਤੁਸੀਂ ਸਿਰਫ ਬੋਰਡ ਕਰਕੇ ਹੀ, ਇਹਨਾਂ ਦੀ ਐਡਵਰਟਾਈਜ਼ਮੈਂਟ ਕਰਕੇ ਇਹਨੂੰ ਵੋਟ ਪਾ ਦੋਗੇ, ਕਿਉਂਕਿ ਜੋ ਪਿਛਲੇ ਦੋ ਤਜਰਬੇ ਅਸੀਂ ਕੀਤੇ ਆ ਇਹ ਕਾਂਗਰਸ ਦਾ ਤੇ ਝਾੜੂ ਦਾ, ਉਸ ਤੋਂ ਮੇਰਾ ਖਿਆਲ ਆ ਕਿ ਅਸੀਂ ਬਹੁਤ ਅਵੇਅਰ ਹੋ ਗਏ ਹੋਵਾਂਗੇ ਕਿ ਅੰਮ੍ਰਿਤਸਰ ਨੂੰ ਅਸੀਂ ਕਿੰਨਾ ਸ਼ਾਨਦਾਰ ਬਣਾਇਆ ਸੀ, ਕਿੰਨੀ ਸੋਹਣੀ ਇਹਦੀ ਡਿਵੈਲਪਮੈਂਟ ਕੀਤੀ ਸੀ, ਪਰ ਇਹਨਾਂ ਨੇ ਫੇਰ ਉਸੇ ਤਰ੍ਹਾਂ ਬੈਕ ਗੇਅਰ ਲਾਤਾ। ਇਹਨਾਂ ਨੇ ਫੇਰ ਉਸ ਬਦਹਾਲੀ ਵੱਲ, ਕੂੜੇ ਦੇ ਢੇਰਾਂ ਵੱਲ ਲਿਆਂਦਾ, ਜਿਹਨੂੰ ਅਸੀਂ ਬਹੁਤ ਸੋਹਣਾ ਸਾਫ਼ ਸੁਥਰਾ ਬਣਾਇਆ ਸੀ। ਇਹ ਵੇਖੋ, ਬੋਰਡ ਹੀ ਬੋਰਡ ਆ, ਇਹਨਾਂ ਦੇ ਬੋਰਡ ਹੈਗੇ ਆ। ਜਿਹੜੇ ਹੋਰਡਿੰਗ ਦੂਸਰੇ ਆ ਸਾਡੇ, ਅਸੀਂ ਲੋਕਾਂ ਦੀਆਂ ਪ੍ਰਾਈਵੇਟ ਪ੍ਰਾਪਰਟੀਆਂ ਲਾਉਨੇ ਆ। ਇਹ ਰਾਤ ਨੂੰ ਪਤਾ ਨਹੀਂ, ਮੈਨੂੰ ਕਿਸੇ ਨੇ ਦੱਸਿਆ ਕਿ ਵੱਡੇ ਵੱਡੇ ਇਹਨਾਂ ਨੇ ਡਾਂਗਾਂ ਦੇ ਉੱਤੇ ਲਾਏ ਆ ਕਿੱਲ ਵਗੈਰਾ, ਜਾਂ ਉਹ ਇੱਕ ਕੋਈ ਕੁੰਡੀ ਜਿਹੀ ਟਾਈਪ ਦੀ ਚੀਜ਼ ਲਾਈ ਆ, ਉੱਤੋਂ ਖਿੱਚਦੇ ਆ ਉਹਨੂੰ, ਪਾੜ ਪਾੜ ਕੇ ਥੱਲੇ ਸੁੱਟੀ ਜਾਂਦੇ, ਜਿਨ੍ਹਾਂ ਤੇ ਸਾਡੀਆਂ ਪਰਮਿਸ਼ਨਾਂ ਲੱਗੀਆਂ। ਤੁਸੀਂ ਜੇ ਨਹੀਂ ਕੰਪੀਟੀਸ਼ਨ ਕਰ ਸਕਦੇ ਜਿਹੜੇ ਵੀ ਕੈਂਡੀਡੇਟ ਆ ਸਾਡੇ ਸਾਹਮਣੇ, ਤੇ ਫਿਰ ਵੈਸੇ ਹੀ ਹੱਥ ਖੜੇ ਕਰ ਦਿਓ। ਇਹ ਘਟੀਆ ਪੋਲਿਟਿਕਸ ਤੇ ਕਿਉਂ ਉਤਰੇ ਪਏ ਜੇ? ਸਾਡੇ ਵਰਕਰ ਸਾਨੂੰ ਵੀ ਆਂਦੇ ਆ ਵੀ ਤੁਸੀਂ ਬੋਰਡ ਲਾਓ, ਅਸੀਂ ਬੋਰਡ ਲਵਾਉਨੇ ਆ, ਪਰ ਸਾਡੇ ਬੋਰਡ ਪਾੜ ਦਿੱਤੇ ਜਾਂਦੇ ਆ। ਮੈਨੂੰ ਤੇ ਇੱਥੋਂ ਤੱਕ ਕਿਸੇ ਨੇ ਦੱਸਿਆ ਵੀ ਡੀਸੀ ਸਾਹਿਬ ਨੂੰ ਸਰਕਾਰ ਵੱਲੋਂ ਹਦਾਇਤ ਹੋਈ ਆ ਇਸ ਝਾੜੂ ਪਾਰਟੀ ਵੱਲੋਂ ਕਿ ਬੋਰਡ ਜਿਹੜੇ ਆ ਇਹਨਾਂ ਦੇ, ਦੂਜੇ ਪਾਰਟੀਆਂ ਦੇ ਜਾਂ ਇਹਦੇ ਖਾਸ ਕਰਕੇ ਜੋਸ਼ੀ ਦੇ, ਕਿਉਂਕਿ ਇਸ ਸੇਵਾਦਾਰ ਤੋਂ ਹੀ ਡਰ ਲੱਗਦਾ ਇਹਨਾਂ ਨੂੰ ਸਾਰਿਆਂ ਨੂੰ। ਸਾਰੇ ਜਿਹੜਾ ਕੋਈ ਉੱਠਦਾ ਆਂਦਾ ਮੇਰਾ ਜੋਸ਼ੀ ਨਾਲ ਮੁਕਾਬਲਾ, ਬੀਜੇਪੀ ਵਾਲੇ ਕਹਿੰਦੇ ਉਹ ਵੀ ਜੋਸ਼ੀ ਨਾਲ ਮੁਕਾਬਲਾ, ਇਹ ਝਾੜੂ ਵਾਲੇ ਆਂਦੇ ਇਹ ਵੀ ਇਹ ਵੀ ਆਂਦੇ ਜੋਸ਼ੀ ਨਾਲ ਮੁਕਾਬਲਾ। ਇਹ ਪੰਜੇ ਵਾਲਾ ਜਿਹੜਾ ਵਾ, ਉਹ ਜਿਹੜਾ ਦੋ ਵਾਰੀ ਐਮਪੀ ਬਣਿਆ, ਜਿਹਨੇ ਦੋ ਪੈਸਿਆਂ ਦਾ ਕੰਮ ਨਹੀਂ ਕੀਤਾ ਇਹਨੇ ਵੀ, ਨਾ ਝਾੜੂ ਵਾਲੇ ਨੇ ਕੀਤਾ, ਸਵਾ ਦੋ ਸਾਲ ਹੋ ਗਿਆ ਇਹਨੂੰ ਮੰਤਰੀ ਬਣੇ ਨੂੰ, ਦੋ ਰੁਪਈਆਂ ਦਾ ਇਹਨਾਂ ਨੇ ਕੰਮ ਨਹੀਂ ਕੀਤਾ। ਮੈਂ ਤੇ ਕਿਹਾ ਫੁੱਟ ਬਾਈ ਫੁੱਟ ਦਾ ਹੀ ਦਿਖਾ ਦਿਓ ਕੰਮ, ਉਂਗਲ ਕਰਕੇ ਵੀ ਇਹ ਵਾਲਾ ਮੈਂ ਕੀਤਾ, ਉਹ ਤੇ ਇਹਨਾਂ ਕੋਲ ਦਿਖਾਇਆ ਨਹੀਂ ਗਿਆ। ਤੇ ਸਿਰਫ ਬੋਰਡਾਂ ਦੇ ਨਾਲ ਵੋਟਾਂ ਲੈ ਲੋਗੇ ਤੁਸੀਂ?
ਸਾਡੇ ਬੋਰਡ ਪਾੜ ਕੇ ਤੁਸੀਂ ਮਤਲਬ ਜਿਹੜੀ ਇਲੈਕਸ਼ਨ ਜਿੱਤ ਜਾਓਗੇ। ਇਸ ਪਾਰਲੀਮੈਂਟ, ਇਸ ਗੁਰੂ ਨਗਰੀ ਦੇ ਲੋਕਾਂ ਨੇ ਸਬਕ ਜਿਹੜਾ ਵਾ ਨਾ, ਉਹ ਤੁਹਾਡੇ ਕੋਲ ਹੀ ਲਿਆ ਵਾ ਕਿ ਤੁਹਾਡੀਆਂ ਗੱਲਾਂ 'ਚ ਆ ਗਏ, ਤੁਹਾਡੇ ਝਾਂਸੇ 'ਚ ਆ ਗਏ, ਤੁਹਾਡੇ ਸਬਜ਼ ਬਾਗਾਂ 'ਚ ਆ ਗਏ, ਤੁਹਾਡੀ ਝੂਠੀ ਐਡਵਰਟਾਈਜ਼ਮੈਂਟ 'ਚ ਆ ਗਏ, ਜੋ ਤੁਸੀਂ ਟੀਵੀ ਦੇ ਉੱਤੇ ਝੂਠ ਵਿਖਾਇਆ ਉਹਦੇ 'ਚ ਆ ਗਏ। ਉਸੇ ਚੀਜ਼ ਦੇ ਤੇ ਪਹਿਲਾਂ ਠੱਗੇ ਗਏ ਲੋਕ ਗੁਰੂ ਦੀ ਨਗਰੀ ਦੇ, ਬਰਬਾਦ ਕਰਾ ਲਿਆ ਸ਼ਹਿਰ, ਕੂੜੇ ਦੇ ਢੇਰ ਲਵਾ ਲਏ, ਸੜਕਾਂ ਟੁੱਟ ਗਈਆਂ, ਗੰਦਗੀ ਦਾ ਭਰਮਾਰ, ਗੰਦਾ ਪਾਣੀ ਪੀਣ ਨੂੰ ਲੋਕ ਮਜਬੂਰ ਆ। ਤੇ ਤੁਸੀਂ ਬੋਰਡਾਂ ਦੇ ਨਾਲ ਹੀ ਵੋਟਾਂ ਲੈ ਲੈਣੀਆਂ। ਸਾਡੇ ਬੋਰਡ ਪਾੜ ਕੇ ਤੁਹਾਨੂੰ ਵੋਟਾਂ ਮਿਲ ਜਾਣਗੀਆਂ? ਇਸ ਤਰ੍ਹਾਂ ਵੋਟਾਂ ਨਹੀਂ ਮਿਲਣੀਆਂ। ਮੈਂ ਆਪਣੇ ਪਾਰਲੀਮੈਂਟ ਦੇ ਹਲਕੇ ਦੇ ਲੋਕਾਂ ਨੂੰ ਇਹ ਕਹਿਣਾ ਚਾਹੂੰਗਾ, ਨਾਲ ਮੈਂ ਡੀਸੀ ਸਾਹਿਬ ਨੂੰ ਇਹ ਤਾਕੀਦ ਕਰਨਾ ਚਾਹੂੰਗਾ, ਡੀਸੀ ਸਾਹਿਬ ਫੇਅਰ ਕਰੋ, ਡੀਸੀ ਸਾਹਿਬ ਇਨਸਾਫ ਕਰੋ। ਤੁਸੀਂ ਇਲੈਕਸ਼ਨ ਕਮਿਸ਼ਨ ਦੇ ਅੰਡਰ ਜੇ ਇਸ ਵੇਲੇ, ਪਰ ਤੁਹਾਨੂੰ ਹਦਾਇਤਾਂ ਜਿਹੜੀਆਂ ਆਫ the record ਜਿਹੜੀਆਂ ਜਾਂ ਕਿਸੇ ਤਰੀਕੇ ਨਾਲ ਮਿਲ ਰਹੀਆਂ ਨਾ ਕਿ ਤੁਸੀਂ ਮੁੜ ਕੇ ਇੱਥੇ ਪੋਸਟਿੰਗ ਲੈਣੀ ਆ ਤੇ ਤੁਸੀਂ ਸਾਡੇ ਬੋਰਡ ਪੜਵਾ ਕੇ, ਇਹ ਵੇਖੋ ਸਭ ਉਹਨਾਂ ਦੇ ਆ, ਸਭ ਇਹਨਾਂ ਦੇ ਆ, ਇਹ ਵੇਖੋ ਹੈਂ, ਕਿਉਂਕਿ ਇਹਦੇ ਤੋਂ ਤੇ ਬੀਜੇਪੀ ਵਾਲੇ ਤੋਂ ਤਾਂ ਕਿਸੇ ਨੂੰ ਕੋਈ ਪਰਵਾਹ ਨਹੀਂ ਗੀ, ਉਹਨੂੰ ਕੋਈ ਗੱਲ ਨਹੀਂ ਹੈ, ਪਰ ਐਸ ਸੇਵਾਦਾਰ ਤੋਂ ਡਰ ਲੱਗਦਾ। ਇਸ ਕਰਕੇ ਸਾਡਾ ਕੋਈ ਬੋਰਡ, ਕੋਈ ਇੱਕ ਸਾਡਾ ਬੋਰਡ ਨਜ਼ਰ ਨਹੀਂ ਆਉਂਦਾ। ਜਿਹੜੇ ਅਸੀਂ ਲਾਏ ਆ ਸਾਰੇ ਇਹਨਾਂ ਨੇ ਫਾੜਤੇ ਆ ਜਾਂ ਲਵਾਤੇ ਆ ਜਾਂ ਇਲੈਕਸ਼ਨ ਕਮਿਸ਼ਨ ਦੇ ਬੰਦਿਆਂ ਕੋਲ ਪਰਮਿਸ਼ਨਾਂ ਲਵਾ ਕੇ ਲਵਾਤੇ ਆ। ਤੇ ਮੈਂ ਆਪਣੇ ਪਾਰਲੀਮੈਂਟ ਦੇ ਲੋਕਾਂ ਨੂੰ ਇਹੀ ਕਹਿਣਾ ਚਾਹੂੰਗਾ ਵੀ ਇਹ ਘਟੀਆ ਪੋਲਿਟਿਕਸ ਪੋਲਿਟਿਕਸ ਤੇ ਉਤਰੇ ਆ। ਬਾਕੀ ਹਾਲੇ ਤੇ ਬਾਰਾਂ ਦਿਨ ਰਹਿੰਦੇ, ਤੇਰਾਂ ਦਿਨ। ਮੈਂ ਆਪ ਇਸ ਪਾਰਲੀਮੈਂਟ, ਗੁਰੂ ਦੀ ਨਗਰੀ ਦੀ ਇਸ ਪਾਰਲੀਮੈਂਟ ਦੇ ਇਸ ਮਾਝੇ ਦੇ ਯੋਧਿਆਂ ਨੂੰ ਇਹ ਬੇਨਤੀ ਕਰਨੀ ਚਾਹੂੰਗਾ, ਬੜੇ ਤਰ੍ਹਾਂ ਦੇ ਪ੍ਰਲੋਭਨ, ਬੜਾ ਤਰ੍ਹਾਂ ਦਾ ਤਸ਼ੱਦਦ, ਬੜਾ ਤਰ੍ਹਾਂ ਦੀਆਂ ਧਮਕੀਆਂ ਜਿਹੜੀਆਂ ਸਰਕਾਰਾਂ, ਭਾਵੇਂ ਉਹ ਸੈਂਟਰ ਦੀ ਸਰਕਾਰ ਹੋਵੇ ਭਾਵੇਂ ਸਟੇਟ ਦੀ ਸਰਕਾਰ ਹੋਵੇ, ਇਹਨਾਂ ਨੇ ਬਹੁਤ ਪ੍ਰੈਸ਼ਰ ਪਾਉਣਾ। ਹਾਲੇ ਸੈਂਟਰ ਦੀ ਲੀਡਰਸ਼ਿਪ ਵੀ ਆਉਣੀ ਆ, ਇਹਨਾਂ ਨੇ ਬੜਾ ਤਰ੍ਹਾਂ ਦੇ ਕਈ ਤਰ੍ਹਾਂ ਦੇ ਲੋਭ ਲਾਲਚ ਪ੍ਰੈਸ਼ਰ ਮੰਤਰੀਆਂ ਨੂੰ ਪਾਉਣਾ, ਕੱਲੇ ਕੱਲੇ ਬੂਥ ਇੰਚਾਰਜ ਤੱਕ ਮੰਤਰੀਆਂ ਨੇ ਜਾਣਾ। ਅਵੇਅਰ ਰਹੋ, ਜਾਗਰੂਕ ਰਹੋ। ਇਹਨਾਂ ਸਿਰਫ ਇੱਕ ਤਰੀਕ ਤੱਕ ਤੁਹਾਡੀ ਬਾਤ ਪੁੱਛਣੀ ਆ। ਇੱਕ ਤਰੀਕ ਤੋਂ ਬਾਅਦ ਨਾ ਇਹਨਾਂ ਨੇ ਨਜ਼ਰ ਆਉਣਾ ਤੇ ਨਾ ਇਹਨਾਂ ਨੇ ਕੁਝ ਕਰਨਾ ਤੇ ਨਾ ਇਹਨਾਂ ਨੇ ਕਿਸੇ ਨੂੰ ਪੁੱਛਣਾ, ਭਾਵੇਂ ਉਹ ਸਟੇਟ ਸਰਕਾਰ ਹੋਵੇ ਝਾੜੂ ਵਾਲੇ ਤੇ ਭਾਵੇਂ ਉਹ ਦਿੱਲੀ ਵਾਲੀ ਸਰਕਾਰ ਹੋਵੇ ਜਿਹੜੀ ਈਡੀ ਤੇ ਸੀਬੀਆਈ ਤੇ ਹਰ ਤਰ੍ਹਾਂ ਦਾ ਜਿਹੜਾ ਹੱਥ ਕੰਡਾ ਇਹਨਾਂ ਦੇ ਲੀਡਰ, ਇਹਨਾਂ ਦੇ ਵਰਕਰਾਂ ਨੇ ਦੱਸਿਆ, ਕਿਉਂਕਿ ਬੀਜੇਪੀ ਵਾਲੇ ਵੀ ਬਥੇਰੇ ਆਪਣੇ ਨਾਲ ਅਟੈਚ ਆ, ਜਿਹੜੇ ਸਮਝਦੇ ਆ ਕਿ ਇਸ ਗੁਰੂ ਨਗਰੀ ਦੇ ਸੇਵਕ ਨੇ ਹਰ ਇੱਕ ਦਾ ਕੰਮ ਕੀਤਾ ਪਾਰਟੀਆਂ ਤੋਂ ਉੱਪਰ ਉੱਠ ਕੇ। ਮੈਂ ਕਦੀ ਪਾਰਟੀ ਪੋਲਿਟਿਕਸ ਉਦੋਂ ਉਦੋਂ ਨਹੀਂ ਕੀਤੀ। ਪਾਰਟੀ ਪੋਲਿਟਿਕਸ ਹੁੰਦੀ ਆ ਜਿੰਨਾ ਚਿਰ ਇਲੈਕਸ਼ਨ ਨਹੀਂ ਹੁੰਦੀ। ਇਲੈਕਸ਼ਨ ਤੋਂ ਬਾਅਦ ਸਭ ਦਾ ਹੁੰਦਾ ਬੰਦਾ, ਐਮਐਲਏ ਹੋਵੇ ਭਾਵੇਂ ਮੰਤਰੀ ਹੋਵੇ। ਤੇ ਮੈਂ ਉਸ ਧਰਮ ਤੇ ਪੱਕਾ ਰਿਹਾ। ਮੈਂ ਕਦੀ ਕਾਂਗਰਸ, ਕਦੀ ਅਕਾਲੀ, ਕਦੀ ਬੀਜੇਪੀ, ਕਦੀ ਕੋਈ ਆਮ ਪਾਰਟੀ ਤੇ ਕੱਲ ਆਈ ਚਲੋ, ਕਦੀ ਇਹ ਨਹੀਂ ਕਿਸੇ ਨੂੰ ਕਿਹਾ। ਹਰ ਇੱਕ ਦਾ ਕੰਮ ਕਰਦਾ ਸੀ, ਹਰ ਇੱਕ ਦਾ ਸਵਾਗਤ ਕਰਦਾ ਸੀ, ਹਰ ਇੱਕ ਦੀ ਰਿਸਪੈਕਟ ਕਰਦਾ ਸੀ ਤੇ ਅੱਜ ਤੱਕ ਕਰਦਾ। ਇਹ ਪਾਰਟੀ ਪੋਲਿਟਿਕਸ ਹੈਗੀ ਆ ਹੁਣ ਇਲੈਕਸ਼ਨ ਤੱਕ।
ਇਸ ਕਰਕੇ ਬੀਜੇਪੀ ਵਾਲੇ ਵੀ ਬਥੇਰੇ ਦੱਸ ਦਿੰਦੇ ਆ ਵੀ ਇਹਨਾਂ ਦੇ ਲੀਡਰ ਜਿਹੜੇ ਦਿੱਲੀਓਂ ਆ ਰਹੇ ਆ ਨਾ, ਉਹ ਆਂਦੇ ਆ ਸਾਮ ਦਾਮ ਦੰਡ ਭੇਦ, ਬਾਈ ਹੁੱਕ ਬਾਈ ਕਰੁੱਕ। ਪੈਸਾ ਬਹੁਤ ਆ ਦਿੱਲੀ ਵਾਲਿਆਂ ਕੋ। ਤੇ ਮੈਂ ਤੇ ਪਾਰਲੀਮੈਂਟ ਦੇ ਲੋਕਾਂ ਨੂੰ ਇਹ ਕਹਿਣਾ ਚਾਹੂੰਗਾ, ਵੋਟ ਪੰਜ ਸਾਲ ਵਾਸਤੇ ਪਾਇਓ, ਆਨੰਦ ਲੈਣੇ ਆ, ਇਹਨਾਂ ਕੋ ਬਹੁਤ ਪੈਸਾ ਵਾ, ਕੋਈ ਗੱਲ ਨਹੀਂ, ਲਓ ਵੋਟ ਪੰਜ ਸਾਲ ਵਾਸਤੇ ਪਾਇਓ, ਨਹੀਂ ਤੇ ਗੰਦਾ ਪਾਣੀ ਜਾਂ ਸੀਵਰੇਜ ਜਾਂ ਸੜਕਾਂ ਜਾਂ ਜੋ ਇਹ ਹੋ ਰਿਹਾ ਵਾ ਇੱਥੇ ਪੰਜਾਬ ਦੇ ਵਿੱਚ, ਉਹਨੂੰ ਫੇਸ ਕਰਨ ਵਾਸਤੇ ਤਿਆਰ ਰਹੋ। ਮੈਂ ਇਹੀ ਬੇਨਤੀ ਕਰੂੰਗਾ ਕਿ ਇਹ ਸੇਵਾਦਾਰ ਤੁਹਾਡੇ ਵਾਸਤੇ ਹਮੇਸ਼ਾ ਲੱਤ ਲਾਉਂਦਾ ਰਿਹਾ, ਲੱਤ ਲਾਊਗਾ, ਤੁਹਾਡੇ ਵਾਸਤੇ ਮਰਦਾ ਰਿਹਾ, ਤੁਹਾਡੇ ਵਾਸਤੇ ਮਰੂਗਾ। ਇਸ ਗੁਰੂ ਨਗਰੀ ਦਾ ਸਮਰਪਿਤ ਸਿਪਾਹੀ ਆ ਇਹ ਤੁਹਾਡਾ ਸੇਵਾਦਾਰ। ਪਰ ਇਹਨਾਂ ਦੇ ਕਿਸੇ ਤਰ੍ਹਾਂ ਦੇ ਲੋਭ, ਲਾਲਚ, ਤਸ਼ੱਦਦ, ਧਮਕੀਆਂ ਦੇ ਵਿੱਚ ਨਹੀਂ ਆਉਣਾ। ਇਹਨਾਂ ਨੇ ਸਾਮ ਦਾਮ ਦੰਡ ਭੇਦ ਜਿਹੜਾ ਇਹ ਲਫ਼ਜ਼ ਵਰਤਦੇ ਆ ਨਾ, ਇਹ ਦੋਵੇਂ ਸਰਕਾਰਾਂ ਵਰਤਦੀਆਂ, ਸੈਂਟਰ ਵਾਲੀ ਵੀ ਤੇ ਇਹ ਸਟੇਟ ਵਾਲੀ ਵੀ। ਇਹਨਾਂ ਦੇ ਸਾਮ ਦਾਮ ਦੰਡ ਭੇਦ ਦਾ ਜਵਾਬ ਬੜੇ ਤਰੀਕੇ ਨਾਲ ਦੇਣਾ, ਵੋਟ ਪਾ ਕੇ ਦੇਣਾ। ਇਹਨਾਂ ਨੂੰ ਜੋ ਮਰਜ਼ੀ ਆ, ਜੇ ਕੋਈ ਲੱਗਦਾ ਤੁਹਾਨੂੰ ਕਿਸੇ ਵੇਲੇ ਵੇਲਾ ਕੱਢਣਾ, ਕੱਢ ਲਓ, ਪਰ ਵੋਟ ਇਸ ਗੁਰੂ ਨਗਰੀ ਦੇ ਸੱਚੇ ਸੇਵਾਦਾਰ ਨੂੰ ਪਾਇਓ। ਇਸ ਗੁਰੂ ਨਗਰੀ ਦੇ ਸੱਚਾ ਸੇਵਾਦਾਰ ਤੁਹਾਨੂੰ ਪਤਾ ਵਾ, ਮੇਰੇ ਸਾਹਮਣੇ ਜਿਹੜੇ ਕੈਂਡੀਡੇਟ ਆ, ਕਿਸੇ ਨੂੰ ਤੁਸੀਂ ਬਾਹੋਂ ਨਹੀਂ ਫੜ ਸਕਦੇ, ਕਿਸੇ ਨੂੰ ਤੁਸੀਂ ਫੋਨ ਨਹੀਂ ਕਰ ਸਕਦੇ। ਤੇ ਇਹ ਸੇਵਾਦਾਰ ਹਰ ਫੋਨ ਦਾ ਬੈਕ ਕਾਲ ਕਰਦਾ ਸੀ। ਜਦੋਂ ਮੰਤਰੀ ਸੀ ਉਦੋਂ ਵੀ ਬੈਕ ਕਾਲ ਹੁੰਦੀ ਸੀ, ਜਦੋਂ ਐਮਐਲਏ ਸੀ ਉਦੋਂ ਵੀ ਬੈਕ ਕਾਲ ਸੀ, ਕਿਸੇ ਮੀਟਿੰਗ 'ਚ ਆ, ਕਿਸੇ ਪ੍ਰੋਗਰਾਮ 'ਚ ਆ। ਅੱਜ ਆ ਦਸ ਬਾਰਾਂ ਪੰਦਰਾਂ ਦਿਨ ਜਿਹੜੇ ਆ, ਇਹਦੇ 'ਚ ਮਾਫੀ ਆ। ਮੈਂ ਹਮੇਸ਼ਾ ਮਾਫੀ ਮੰਗੀ ਆ ਕਿ ਹੁਣ ਸੰਭਵ ਨਹੀਂ ਕਿ ਮੈਂ ਹਰ ਫੋਨ ਚੁੱਕ ਸਕਾਂ ਜਾਂ ਬੈਕ ਕਾਲ ਕਰ ਸਕਾਂ। ਦੋ ਸੌ ਦੋ ਸੌ ਜਿਹੜੀ ਆ ਉਹ ਮਿਸ ਕਾਲ ਆ ਜਾਂਦੀ ਆ ਜਦੋਂ ਮੈਂ ਕਿਸੇ ਸਪੀਚ ਕਰਦਾ ਹੁੰਨਾ, ਜਦੋਂ ਕਿਸੇ ਮੈਂ ਮੀਟਿੰਗ 'ਚ ਹੁੰਨਾ। ਪਰ ਮੇਰਾ ਇਹ ਸੰਕਲਪ ਆ, ਮੈਂ ਕਦੀ ਮਿਸ ਫੋਨ ਹੋਣ ਨਹੀਂ ਦਿੱਤਾ। ਮੈਂ ਮੌਕੇ ਦੇ ਉੱਤੇ ਪਹੁੰਚਣ ਵਾਲਾ ਬੰਦਾ ਵਾਂ, ਕਿਸੇ ਵੇਲੇ ਕੋਈ ਦੁੱਖ ਸੁੱਖ ਪ੍ਰੋਬਲਮ ਹੋਵੇ ਤੇ ਪਹੁੰਚਦਾ ਰਿਹਾ। ਤੇ ਯਾਦ ਕਰੋ, ਮੇਰੀ ਸੇਵਾ ਨੂੰ ਅੰਦਰੋਂ ਫੀਲ ਕਰੋ ਜਿਹੜੀ ਮੈਂ ਕੀਤੀ ਆ, ਮੇਰੀ ਜਿਹੜੀ ਰਿਸਪੈਕਟ ਤੁਹਾਡੀ ਕੀਤੀ ਆ ਨਾ ਇਸ ਸੇਵਾਦਾਰ ਨੇ, ਉਹਨੂੰ ਅੰਦਰੋਂ ਇੱਥੋਂ ਦਿਲ ਚੋਂ ਫੀਲ ਕਰੋ। ਦਿਲ ਨਾਲ ਦਿਲ ਤੋਂ ਫੀਲ ਕਰਨਾ ਵਾ, ਦਿਮਾਗ ਨਾਲ ਸੋਚਣਾ ਤੇ ਮਤਦਾਨ ਕਰਨਾ। ਐਰਕੀ ਅਸੀਂ ਕੰਮ ਨੂੰ ਵੋਟ ਪਾਉਣੀ ਆ, ਐਰਕੀ ਸਿਰਫ ਨਿਸ਼ਾਨ, ਲੋਭ, ਲਾਲਚ, ਪ੍ਰੈਸ਼ਰ ਦੇ ਵਿੱਚ ਵੋਟ ਨਹੀਂ ਪਾਉਣੀ। ਅਸੀਂ ਗੁਰੂ ਨਗਰੀ ਦੇ ਹੋਰ ਪੰਜ ਸਾਲ ਨਹੀਂ ਗਵਾਉਣੇ। ਮੈਂ ਹਮੇਸ਼ਾ ਕਹਿੰਦਾ, ਬਟਨ ਦੱਬਿਆ ਜਾਂਦਾ ਪੰਜ ਸੈਕਿੰਡ 'ਚ, ਉਮਰ ਲੰਘ ਜਾਂਦੀ ਪੰਜ ਸਾਲ। ਇਹ ਪੰਜ ਸਾਲ ਕੋਈ ਬੰਦਾ ਨਹੀਂ ਜੇ ਆਉਂਦਾ। ਇਹ ਦਸ ਸਾਲ ਰਹਿ ਗਿਆ, ਔਜਲਾ ਦੋ ਵਾਰੀ ਐਮਪੀ ਬਣਿਆ। ਇੱਕ ਬੰਦਾ ਸੋਚ ਕੇ ਦੱਸੋ, ਵੋਟ ਲੈਣ ਤੋਂ ਬਾਅਦ ਕਦੀ ਇਹ ਤੁਹਾਨੂੰ ਪੁੱਛਣ ਆਇਆ? ਕਦੀ ਤੁਹਾਡੇ ਮੁਹੱਲੇ 'ਚ ਆਇਆ? ਕਦੀ ਤੁਹਾਨੂੰ ਕਦੀ ਫੋਨ ਕਰਕੇ ਪੁੱਛਿਆ ਤੁਹਾਨੂੰ ਕੋਈ ਕੰਮ ਤੇ ਨਹੀਂ ਆ? ਇਹ ਸੇਵਾਦਾਰ ਸੀ ਜਿਹੜਾ ਸਾਈਕਲ ਤੇ ਚੜ੍ਹ ਕੇ ਲੋਕਾਂ ਨੂੰ ਜਾ ਕੇ ਪੁੱਛਦਾ ਸੀ, ਦੱਸੋ ਕੋਈ ਕੰਮ, ਦੱਸੋ ਕੋਈ ਗੱਲ, ਹੋਰ ਦੱਸੋ। ਇੰਜ ਨਹੀਂ ਕਦੀ ਕੀਤਾ, ਹਮੇਸ਼ਾ ਇੰਜ ਕਰਦਾ ਸੀ, ਦੱਸੋ ਸੇਵਾ ਦੱਸੋ, ਹੋਰ ਦੱਸੋ। ਇਹ ਹੋ ਗਿਆ।
ਐਵਰ ਪੋਜ਼ਿਟਿਵ, ਹਮੇਸ਼ਾ ਪੋਜ਼ਿਟਿਵ, ਹਮੇਸ਼ਾ ਹੀ ਖੜਾ ਤੁਹਾਡੀ ਸੇਵਾ ਵਾਸਤੇ। ਇਸ ਕਰਕੇ ਮੇਰੀ ਬੇਨਤੀ ਨੂੰ ਸਵੀਕਾਰ ਕਰਿਓ, ਕਿਸੇ ਬੋਰਡਾਂ ਦੇ ਚ, ਕਿਸੇ ਐਡਵਰਟਾਈਜ਼ਮੈਂਟ ਦੇ ਪ੍ਰਭਾਵ ਚ ਨਾ ਆਇਓ, ਕਿਸੇ ਤਰ੍ਹਾਂ ਦੇ ਤਸ਼ੱਦਦ, ਕਿਸੇ ਤਰ੍ਹਾਂ ਦੇ ਲੋਭ ਲਾਲਚ ਨਾ ਆਇਓ, ਕਿਸੇ ਤਰ੍ਹਾਂ ਦੇ ਲੋਭ ਲਾਲਚ ਨਾ ਆਇਓ। ਇਹ ਗੁਰੂ ਨਗਰੀ ਆ, ਇਹ ਗੁਰੂ ਸਾਹਿਬਾਂ ਦੀ, ਇਹ ਪਵਿੱਤਰ ਧਰਤੀ ਆ ਗੁਰੂਆਂ ਪੀਰਾਂ ਪੈਗੰਬਰਾਂ ਦੀ, ਜਿਨ੍ਹਾਂ ਨੇ ਹਰ ਤਸ਼ੱਦਦ ਦਾ ਜਵਾਬ ਦਿੱਤਾ, ਜਿਨ੍ਹਾਂ ਨੇ ਜਿਨ੍ਹਾਂ ਦਾ ਸੇਵਾ, ਜਿਨ੍ਹਾਂ ਦਾ ਇੱਥੇ ਕਿਰਤ ਕਰਨ ਦਾ, ਨਾਮ ਜਪਣ ਦਾ, ਵੰਡ ਛਕਣ ਦਾ ਜਿਹੜਾ ਇਹ ਇਹ ਸੰਕਲਪ ਆ। ਅਸੀਂ ਕਿਸੇ ਲਾਲਚ, ਕਿਸੇ ਲੋਭ, ਕਿਸੇ ਥ੍ਰੈਟ ਤੋਂ ਡਰਨ ਵਾਲੇ ਨਹੀਂ, ਕਿਸੇ ਪ੍ਰੈਸ਼ਰ ਚ ਆਉਣ ਵਾਲੇ ਨਹੀਂ। ਇਸ ਕਰਕੇ ਫੈਸਲਾ ਦਿਲ ਤੇ ਦਿਮਾਗ ਦੀ ਸੁਣੋ, ਐਸ ਸੇਵਾਦਾਰ ਨੂੰ ਚੁਣੋ ਤਾਂ ਕਿ ਅਸੀਂ ਗੁਰੂ ਨਗਰੀ ਨੂੰ ਅੱਗੇ ਲੈ ਕੇ ਜਾ ਸਕੀਏ। ਫਿਰ ਮਿਲੂੰਗਾ, ਧੰਨਵਾਦ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ।